ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਨੇ ਬਣਾਈਆਂ ਜੋੜੀਆਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਸੀਂ ਸਾਨੂੰ ਫੋਨ ਨਾ ਕਰੋ, ਵਟਸਐਪ ਨੰਬਰ ਤੇ ਪੂਰਾ ਬਾਇਓਡਾਟਾ ਸੈਂਡ ਕਰੋ। ਚੈਨਲ ਤੇ ਅੱਜ ਦੀ ਪਹਿਲੀ ਪ੍ਰੋਫਾਈਲ। ਨਾਮ ਕੌਰ, ਜਨਮ ਤਰੀਕ 2000, ਹਾਈਟ 5 ਫੁੱਟ 5 ਇੰਚ, ਕਾਸਟ ਚੌਹਾਨ ਸਿੱਖ, ਏਰੀਆ ਬਠਿੰਡਾ। ਲੜਕੀ ਅਮਰੀਕਾ ਵਰਕ ਪਰਮਿਟ ਤੇ, ਪੜ੍ਹਾਈ BTech in computer science, Jalandhar, India. ਕੰਮ IT company, ਹੁਣ MSc in computer science, NG USA। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9914508828। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਲੜਕੀ ਅਮਰੀਕਨ ਸਿਟੀਜ਼ਨ, ਉਮਰ 30 ਸਾਲ, ਹਾਈਟ 5 ਫੁੱਟ 3 ਇੰਚ, ਕਾਸਟ ਜੱਟ ਸਿੱਖ, ਕੰਮ ਨਰਸਿੰਗ USA, ਪਰਿਵਾਰ ਮੈਂਬਰ ਅਮਰੀਕਾ ਰਹਿੰਦੇ। ਮੰਗ ਲੜਕਾ ਵੈਸ਼ਨੂ, ਵਧੀਆ ਪਰਿਵਾਰ ਤੋਂ, ਅਮਰੀਕਾ ਤੋਂ ਲੜਕੇ ਦੀ ਲੋੜ ਹੈ। ਲੜਕਾ ਕੈਲੀਫੋਰਨੀਆ ਵਧੀਆ ਜੌਬ ਕਰਦਾ ਹੋਵੇ। ਅੰਮ੍ਰਿਤਸਰ ਏਰੀਆ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ +1 408 973 3490। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਅਮਰੀਕਨ ਸਿਟੀਜ਼ਨ, ਜਨਮ ਤਰੀਕ 1996, ਕਾਸਟ ਖੱਤਰੀ ਸਿੱਖ, ਪੜ੍ਹਾਈ ਗ੍ਰੈਜੂਏਸ਼ਨ ਅਮਰੀਕਾ, ਪਰਿਵਾਰ ਮੈਂਬਰ ਅਮਰੀਕਾ ਸਿਟੀਜ਼ਨ, ਦੋ ਭੈਣਾਂ, ਮੈਰਿਡ, ਆਸਟ੍ਰੇਲੀਆ ਸਿਟੀਜ਼ਨ, ਕੰਮ ਆਪਣਾ ਬਿਜ਼ਨਸ, ਇਟਾਲੀਅਨ ਰੈਸਟੋਰੈਂਟ, ਜਰਮਨ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +1 443 652 7747। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ। ਨਾਮ ਸਿੰਘ, ਲੜਕਾ ਅਮਰੀਕਾ ਸਿਟੀਜ਼ਨ, ਜਨਮ ਤਰੀਕ 1994, ਹਾਈਟ 5 ਫੁੱਟ 10 ਇੰਚ, ਏਰੀਆ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਜ਼ਮੀਨ 18 ਏਕੜ, ਕੰਮ ਆਪਣਾ ਬਿਜ਼ਨਸ, ਕੈਲੀਫੋਰਨੀਆ ਵਿੱਚ ਦੋ ਆਪਣੇ ਘਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਮਾਝਾ ਏਰੀਆ ਕੈਲੀਫੋਰਨੀਆ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ +1 669 264 7345। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ।
ਸਰਦਾਰ ਲੜਕਾ, ਵੈਸ਼ਨੋ, ਅਮਰੀਕਾ ਪੀਆਰ, ਜਨਮ ਤਰੀਕ 1997, ਹਾਈਟ 6 ਫੁੱਟ, ਰੰਗ ਗੋਰਾ, ਪੜ੍ਹਾਈ ਬੀ ਫਾਰਮੇਸੀ ਪੰਜਾਬ, ਫਾਰਮੇਸੀ ਅਮਰੀਕਾ ਤੋਂ, ਕੰਮ ਵਧੀਆ ਜੌਬ, ਜ਼ਮੀਨ 10 ਏਕੜ, ਕਾਸਟ ਜੱਟ ਸਿੱਖ, ਗੋਤ ਬਰਾੜ, ਏਰੀਆ ਫਰੀਦਕੋਟ, ਅਮਰੀਕਾ। ਪਰਿਵਾਰ ਮੈਂਬਰ ਦੋ ਭੈਣਾਂ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ, BSc nursing, RN, B pharmacy, ਵਧੀਆ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਅਮਰੀਕਾ, ਕੈਨੇਡਾ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ +1 360 922 8113। ਦੂਜਾ ਮੋਬਾਈਲ ਨੰਬਰ 9885580496। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ, USA born, ਉਮਰ 35 ਸਾਲ, ਹਾਈਟ 5 ਫੁੱਟ 11 ਇੰਚ, ਕਾਸਟ ਜੱਟ ਸਿੱਖ, ਕੰਮ ਆਪਣਾ ਬਿਜ਼ਨਸ, ਵਧੀਆ ਜੌਬ। ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭੈਣ USA, ਆਪਣਾ ਘਰ। ਮੰਗ ਵਧੀਆ ਖਾਨਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ। ਲੜਕੀ USA born ਜਾਂ USA ਲੰਬੇ ਸਮੇਂ ਤੋਂ ਰਹਿੰਦੇ ਹੋਣ, ਉਹਨਾਂ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ, WhatsApp number +1 559 930 5701। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ ਲੜਕਾ, ਇਟਲੀ ਸਿਟੀਜ਼ਨ, ਜਨਮ ਤਰੀਕ 1999, ਹਾਈਟ 5 ਫੁੱਟ 7 ਇੰਚ, ਜ਼ਿਲ੍ਹਾ ਖੰਨਾ, ਘਰ ਪੰਜਾਬ, ਘਰ ਇਟਲੀ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਲੜਕੀ ਇਟਲੀ ਤੋਂ ਹੋਵੇ ਜਾਂ ਪੰਜਾਬ ਤੋਂ ਹੋਵੇ, ਕੋਈ ਬੱਚਾ ਨਾ ਹੋਵੇ, ਉਹ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਲੜਕਾ ਪਹਿਲਾਂ ਮੈਰਿਡ, 6 ਸਾਲ ਦਾ ਬੱਚਾ ਇਟਲੀ ਮਾਂ ਕੋਲ। ਇਹਨਾਂ ਦਾ ਮੋਬਾਈਲ ਨੰਬਰ 0039 327 601 6022। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਜਨਮ ਤਰੀਕ 27/11/1985, ਹਾਈਟ 5 ਫੁੱਟ 3 ਇੰਚ, ਏਰੀਆ ਮਲੇਰਕੋਟਲਾ, ਕਾਸਟ ਛੀਂਬਾ ਸਿੱਖ, ਪੜ੍ਹਾਈ MSc, BEd, ਕੰਮ ਲੈਕਚਰਰ ਪ੍ਰਾਈਵੇਟ ਸਕੂਲ। ਪਰਿਵਾਰ ਮੈਂਬਰ ਪਿਤਾ ਰਿਟਾਇਰਡ ਇੰਸਪੈਕਟਰ, ਮਾਤਾ, ਇੱਕ ਭਰਾ ਮੈਰਿਡ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 9463045175। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 13/1/1990, ਹਾਈਟ 5 ਫੁੱਟ 3 ਇੰਚ, ਜਨਮ ਟਾਈਮ 12:30 PM, area Jalandhar, ਪੜ੍ਹਾਈ +2, computer hardware and software NTT, caste SC। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ, ਇੱਕ ਭਰਾ, ਆਪਣਾ ਬਿਜ਼ਨਸ, PNB bank manager. ਮੰਗ ਵਧੀਆ ਪਰਿਵਾਰ ਤੋਂ ਲੜਕੇ ਦੀ ਲੋੜ ਹੈ।
ਕਾਸਟ ਐਸਸੀ ਸੰਪਰਕ ਕਰਨ। ਲੜਕਾ ਮੰਗਲੀਕ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9814183557। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 5/10/1991, ਹਾਈਟ 5 ਫੁੱਟ 4 ਇੰਚ, ਕਾਸਟ ਰਵਿਦਾਸੀਏ ਸਿੱਖ, ਐਸਸੀ, ਪੜ੍ਹਾਈ ਬੀਏ, ਐਮਏ, ਬੀਐਡ, ਕੰਮ private teacher, vice principal, tuition centre, ਪਿਤਾ, ਮਾਤਾ, ਇੱਕ ਭਰਾ। ਮੰਗ ਵਧੀਆ ਪਰਿਵਾਰ ਤੋਂ ਸੋਹਣੇ ਸੁਨੱਖੇ ਤੇ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਏਰੀਆ ਜਲੰਧਰ, ਹੁਸ਼ਿਆਰਪੁਰ, ਕਪੂਰਥਲਾ, ਨਕੋਦਰ, ਫਗਵਾੜਾ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9878591321। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 28/8/1994, ਹਾਈਟ 5 ਫੁੱਟ 4 ਇੰਚ, ਪੜ੍ਹਾਈ BCA, MSc, ITI, ਲੜਕੀ ਹੁਣ ਪਾਰਲਰ ਦਾ ਕੋਰਸ ਕਰ ਰਹੀ। ਏਰੀਆ ਹੁਸ਼ਿਆਰਪੁਰ, ਕਾਸਟ ਐਸਸੀ ਸਿੱਖ। ਪਰਿਵਾਰ ਮੈਂਬਰ: ਪਿਤਾ ਆਰਮੀ ਆਫੀਸਰ ਰਿਟਾਇਰਮੈਂਟ, ਮਾਤਾ ਹਾਊਸਵਾਈਫ, ਇੱਕ ਭੈਣ ਡਾਕਟਰ ਮੈਰਿਡ, ਇੱਕ ਭਰਾ ਡਾਕਟਰ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ ਐਨਆਰਆਈ ਹੋਵੇ, ਕੈਨੇਡਾ, ਆਸਟ੍ਰੇਲੀਆ, ਅਮਰੀਕਾ ਤੋਂ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 76819 92932। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਕੈਨੇਡਾ ਪੀਆਰ, ਜਨਮ ਤਰੀਕ 1998, ਹਾਈਟ 5 ਫੁੱਟ 9 ਇੰਚ, ਕਾਸਟ ਜੱਟ ਸਿੱਖ, ਗੋਤ ਸਿੱਧੂ, ਪੜ੍ਹਾਈ ਕੰਪਿਊਟਰ ਇੰਜੀਨੀਅਰ, ਜ਼ਮੀਨ 10 ਏਕੜ, ਏਰੀਆ ਮੋਗਾ, ਨਿਹਾਲ ਸਿੰਘ ਵਾਲਾ। ਪਰਿਵਾਰ ਮੈਂਬਰ: ਕੰਮ ਪਿਤਾ ਖੇਤੀਬਾੜੀ, ਮਾਤਾ ਹਾਊਸਵਾਈਫ, ਇੱਕ ਭਰਾ ਕੈਨੇਡਾ ਵਰਕ ਪਰਮਿਟ। ਮੰਗ ਖਾਨਦਾਨੀ ਪਰਿਵਾਰ ਤੋਂ ਲੜਕੀ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਜਾਂ ਇੰਡੀਆ ਤੋਂ ਬੀਐਸਸੀ ਨਰਸਿੰਗ ਕੀਤੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9872334516। ਦੂਜਾ ਮੋਬਾਈਲ ਨੰਬਰ 88470 77765। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ। ਸੋਹਣਾ ਸੁਨੱਖਾ ਲੜਕਾ, ਇੰਗਲੈਂਡ ਸਿਟੀਜ਼ਨ, ਜਨਮ ਤਰੀਕ 1997, ਹਾਈਟ 5 ਫੁੱਟ 9 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕੰਮ ਇੰਗਲੈਂਡ ਵਿੱਚ ਵਧੀਆ ਜੌਬ, ਕਾਸਟ ਜੱਟ ਸਿੱਖ, ਏਰੀਆ ਜਲੰਧਰ। ਪਰਿਵਾਰ ਮੈਂਬਰ: ਮਾਤਾ, ਪਿਤਾ, ਇੱਕ ਭਰਾ, ਸਾਰੇ ਇੰਗਲੈਂਡ ਵਿੱਚ ਸੈਟਲ ਨੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ, ਸੋਹਣੀ ਸੁਨੱਖੀ ਘਰੇਲੂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +44 7863642277। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਤੇ ਵਿਚੋਲੇ ਇਹਨਾਂ ਨੂੰ ਸੰਪਰਕ ਨਾ ਕਰਨ। ਨਾਮ ਕੌਰ, ਲੜਕੀ ਇਟਲੀ ਪੀਆਰ, ਜਨਮ ਤਰੀਕ 8/3/1997, ਹਾਈਟ 5 ਫੁੱਟ 6 ਇੰਚ, ਏਰੀਆ ਪਟਿਆਲਾ, ਪੜ੍ਹਾਈ ਕੰਪਲੀਟ, ਅਕਾਊਂਟੈਂਟ, ਕਾਸਟ ਠਾਕ ਖੱਤਰੀ, ਪਰਿਵਾਰ ਮੈਂਬਰ ਇੱਕ ਭਰਾ, ਮੈਰਿਡ, ਇਟਲੀ ਸੈਟਲ। ਮੰਗ ਸਰਦਾਰ ਲੜਕਾ ਵਧੀਆ ਪਰਿਵਾਰ ਤੋਂ, ਪੜ੍ਹੇ ਲਿਖੇ ਲੜਕੇ ਦੀ ਲੋੜ ਹੈ, ਗੁਰਸਿੱਖ ਪਰਿਵਾਰ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 00393294284636। ਦੂਜਾ ਮੋਬਾਈਲ ਨੰਬਰ ਇੰਡੀਆ ਦਾ 82830 88829, 98765 36010। ਨਾਮ ਸਿੰਘ, ਲੜਕਾ ਆਸਟ੍ਰੇਲੀਆ, ਜਨਮ ਤਰੀਕ 18/12/1999, ਹਾਈਟ 5 ਫੁੱਟ 11 ਇੰਚ, ਪੜ੍ਹਾਈ ਬੀਐਸਸੀ ਨਰਸਿੰਗ ਆਸਟ੍ਰੇਲੀਆ ਤੋਂ, ਕੰਮ ਵਰਕ ਪਰਮਿਟ ਆਸਟ੍ਰੇਲੀਆ, ਕਾਸਟ ਰਾਮਗੜ੍ਹੀਏ, ਏਰੀਆ ਅੰਮ੍ਰਿਤਸਰ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਇੱਕ ਭੈਣ ਵਿਆਹੀ ਇੰਗਲੈਂਡ ਵਰਕ ਪਰਮਿਟ ਤੇ, ਇੱਕ ਭਰਾ ਮੈਰਿਡ ਕੈਨੇਡਾ ਵਰਕ ਪਰਮਿਟ ਤੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਆਸਟ੍ਰੇਲੀਆ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ। ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ। ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 9876085630। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 1997, ਹਾਈਟ 5 ਫੁੱਟ 6 ਇੰਚ, ਕਾਸਟ ਜੱਟ ਸਿੱਖ, ਏਰੀਆ ਤਰਨਤਾਰਨ, ਪੜ੍ਹਾਈ ਬੀਐਸਸੀ ਨਰਸਿੰਗ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕੀ ਕੋਲ ਜ਼ਮੀਨ 6-7 ਕਿੱਲੇ ਹੋਣ। ਲੜਕਾ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਪੀਆਰ ਹੋਵੇ। ਏਰੀਆ ਤਰਨਤਾਰਨ ਦੇ ਨੇੜੇ ਵਾਲੇ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 82849 71025। ਤੁਸੀਂ WhatsApp number ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਭੇਜੋ। ਇਹਨਾਂ ਨੂੰ ਵਾਇਸ ਮੈਸੇਜ ਵੀ ਕਰ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ ਪੀਆਰ, ਜਨਮ ਤਰੀਕ 1995, ਹਾਈਟ 5 ਫੁੱਟ 3 ਇੰਚ, ਪੜ੍ਹਾਈ ਬੀਐਸਸੀ ਨਰਸਿੰਗ, ਕੰਮ ਨਰਸਿੰਗ ਆਰਐਨ, ਸਰਕਾਰੀ ਜੌਬ, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਏਰੀਆ ਮੋਗਾ। ਮੰਗ ਵਧੀਆ ਪਰਿਵਾਰ ਤੋਂ ਵੈਸ਼ਨੂ ਤੇ ਸੋਹਣਾ ਸੁਨੱਖੇ ਲੜਕੇ ਦੀ ਲੋੜ ਹੈ। ਲੜਕੇ ਦੀ ਪੜ੍ਹਾਈ ਮਾਸਟਰ ਡਿਗਰੀ ਜਾਂ ਬੀਐਸਸੀ ਹੋਵੇ, ਕੈਨੇਡਾ ਜਾਂ ਅਮਰੀਕਾ ਤੋਂ ਪੀਆਰ ਹੋਵੇ। ਲੜਕੇ ਕੋਲ ਜ਼ਮੀਨ 20 ਕਿੱਲੇ ਤੋਂ ਘੱਟ ਨਾ ਹੋਵੇ, ਆਪਣਾ ਘਰ ਹੋਵੇ, ਆਪਣਾ ਬਿਜ਼ਨਸ ਵਧੀਆ ਹੋਵੇ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਇਹਨਾਂ ਦਾ ਮੋਬਾਈਲ ਨੰਬਰ +1 437 313 1813, ਇੰਡੀਆ ਦਾ ਨੰਬਰ।
9855763554। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਕੌਰ, ਲੜਕੀ ਕੈਨੇਡਾ, ਉਮਰ 32 ਸਾਲ, ਹਾਈਟ 5 ਫੁੱਟ 5 ਇੰਚ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਜ਼ਿਲ੍ਹਾ ਮੋਗਾ, ਪੜ੍ਹਾਈ BSc nursing. ਲੜਕੀ ਦਾ 1 ਸਾਲ ਦਾ ਕੈਨੇਡਾ ਟੂਰਿਸਟ ਵੀਜ਼ਾ ਲੱਗਾ ਹੋਇਆ। ਲੜਕੀ ਹੋਮ ਪੰਜਾਬ, ਪਰਿਵਾਰ ਮੈਂਬਰ, ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਇੱਕ ਭਰਾ ਕੈਨੇਡਾ PR, married, ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਾ ਹੋਇਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ, ਲੜਕਾ ਕੈਨੇਡਾ PR ਹੋਵੇ। ਇਹਨਾਂ ਦਾ ਮੋਬਾਈਲ ਨੰਬਰ 9814258119। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ, ਇੰਗਲੈਂਡ ਸਿਟੀਜ਼ਨ, ਉਮਰ 31 ਸਾਲ, ਹਾਈਟ 5 ਫੁੱਟ 9 ਇੰਚ, ਏਰੀਆ ਕਪੂਰਥਲਾ, ਕਾਸਟ ਜੱਟ ਸਿੱਖ, ਪੜ੍ਹਾਈ BSc, ਜ਼ਮੀਨ 12 ਕਿੱਲੇ, ਲੜਕੇ ਦੀ ਵਧੀਆ ਜੌਬ, ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ, ਸਾਰੇ ਇੰਗਲੈਂਡ ਵਿੱਚ ਸੈਟਲ ਨੇ। ਸਾਰਾ ਪਰਿਵਾਰ ਅੰਮ੍ਰਿਤਧਾਰੀ। ਮੰਗ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਤੇ ਘਰੇਲੂ ਤੇ ਅੰਮ੍ਰਿਤਧਾਰੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +44 798 666 0390। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਨਾਮ ਸਿੰਘ, ਲੜਕਾ ਆਸਟ੍ਰੇਲੀਆ PR, ਜਨਮ ਤਰੀਕ 31/10/1993, ਹਾਈਟ 6 ਫੁੱਟ 2 ਇੰਚ, ਕਾਸਟ ਜੱਟ ਸਿੱਖ, ਏਰੀਆ ਲੁਧਿਆਣਾ, ਪੜ੍ਹਾਈ advance diploma mechanical engineer, GNE college Ludhiana, Australia ਤੋਂ ਪੜ੍ਹਾਈ ਕੀਤੀ ਇਹਨਾਂ ਨੇ। Advance diploma business, diploma in business management, ਕੰਮ ਟਰੱਕਿੰਗ, ਪਰਿਵਾਰ ਮੈਂਬਰ ਮਾਤਾ ਪਿਤਾ ਆਸਟ੍ਰੇਲੀਆ। ਮੰਗ ਵਧੀਆ ਪਰਿਵਾਰ ਤੋਂ ਸਿੰਪਲ ਤੇ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 90569137773। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਮੈਰਿਜ ਬਿਊਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ। ਨਾਮ ਸਿੰਘ, ਜਨਮ ਤਰੀਕ 1980, ਇੰਗਲੈਂਡ ਜੰਮਪਲ, ਏਰੀਆ ਹੁਸ਼ਿਆਰਪੁਰ, ਕਾਸਟ ਜੱਟ ਸਿੱਖ, ਗੋਤ ਸਿੱਧੂ, ਕੰਮ ਬੈਂਕ ਮੈਨੇਜਰ, ਲੜਕੇ ਦਾ ਤਲਾਕ ਹੋਇਆ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਅਨਮੈਰਿਡ ਲੜਕੀ ਦੀ ਲੋੜ ਹੈ। ਲੜਕੀ ਦੀ ਉਮਰ 29 ਤੋਂ 34 ਸਾਲ ਦੀ ਹੋਵੇ, ਦੁਆਬਾ ਏਰੀਆ ਅੰਮ੍ਰਿਤਸਰ, ਲੁਧਿਆਣੇ ਨੂੰ ਪਹਿਲ। ਇਹਨਾਂ ਦਾ ਮੋਬਾਈਲ ਨੰਬਰ +44 7480573241। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਲੜਕਾ ਕੈਨੇਡਾ PR apply, ਜਨਮ ਤਰੀਕ 1994, ਹਾਈਟ 5 ਫੁੱਟ 5 ਇੰਚ, ਕਾਸਟ ਰਵਿਦਾਸੀਏ ਸਿੱਖ, ਏਰੀਆ ਅੰਮ੍ਰਿਤਸਰ, ਪੜ੍ਹਾਈ BTech CS PGDCA, on work permit Canada, software engineer America company, ਪਰਿਵਾਰ ਮੈਂਬਰ ਮਾਤਾ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਇੱਕ ਭੈਣ, ਮੈਰਿਡ।
ਕੈਨੇਡਾ ਸਿਟੀਜ਼ਨ। ਮੰਗ ਵਧੀਆ ਪਰਿਵਾਰ ਤੋਂ ਸੁੰਦਰ ਲੜਕੀ, ਕੈਨੇਡਾ ਪੀਆਰ, ਬੀਐਸਸੀ ਨਰਸਿੰਗ ਜਾਂ IT ਕੀਤੀ ਹੋਵੇ। ਇਹਨਾਂ ਦਾ ਮੋਬਾਈਲ ਨੰਬਰ 62801 74013, ਦੂਜਾ ਮੋਬਾਈਲ ਨੰਬਰ 9855512202। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਸਰਦਾਰ ਲੜਕਾ, ਕੈਨੇਡਾ, ਜਨਮ ਤਰੀਕ 1992, ਹਾਈਟ 6 ਫੁੱਟ, ਏਰੀਆ ਪਟਿਆਲਾ, ਵਿਕਟੋਰੀਆ, BC, Canada, ਪੜ੍ਹਾਈ BTech mechanical, business administration, University Victoria, Canada, work ਵੀਜ਼ੇ ਤੇ, ਜ਼ਮੀਨ 2.5 ਕਿੱਲੇ ਚੰਡੀਗੜ੍ਹ ਰੋਡ ਤੇ, ਕੰਮ ਐਡਮਿਨਿਸਟ੍ਰੇਸ਼ਨ ਬ੍ਰਾਂਚ ਸਕੂਲ ਬੋਰਡ, ਮਾਤਾ ਪਿਤਾ, ਦੋ ਭੈਣਾਂ, ਇੱਕ ਕੈਨੇਡਾ, ਇੱਕ ਗਵਰਨਮੈਂਟ ਜੌਬ, ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 98725 51937। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਸਿੰਘ, ਕੈਨੇਡਾ ਸਿਟੀਜ਼ਨ, ਜਨਮ ਤਰੀਕ 14/9/1992, ਕਾਸਟ ਜੱਟ ਸਿੱਖ, ਏਰੀਆ ਲੁਧਿਆਣਾ, ਪੜ੍ਹਾਈ ਡਿਪਲੋਮਾ ਕੰਪਿਊਟਰ, ਕੰਮ ਓਨਰ ਆਪਰੇਟਰ, ਪਰਿਵਾਰ ਮੈਂਬਰ ਮਾਤਾ ਪਿਤਾ, ਸੁਪਰ ਵੀਜ਼ਾ ਕੈਨੇਡਾ, ਭੈਣ ਵਰਕ ਪਰਮਿਟ ਤੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 94177 82196, ਦੂਜਾ ਮੋਬਾਈਲ ਨੰਬਰ 78378 46629। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਸੋਹਣਾ ਸੁਨੱਖਾ ਲੜਕਾ, ਇੰਗਲੈਂਡ ਸਿਟੀਜ਼ਨ, ਉਮਰ 31 ਸਾਲ, ਹਾਈਟ 5 ਫੁੱਟ 9 ਇੰਚ, ਏਰੀਆ ਕਪੂਰਥਲਾ, ਕਾਸਟ ਜੱਟ ਸਿੱਖ, ਪੜ੍ਹਾਈ ਬੀਐਸਸੀ, ਜ਼ਮੀਨ 12 ਕਿੱਲੇ, ਲੜਕੇ ਦੀ ਵਧੀਆ ਜੌਬ, ਪਰਿਵਾਰ ਮੈਂਬਰ ਮਾਤਾ ਪਿਤਾ, ਇੱਕ ਭਰਾ, ਸਾਰੇ ਇੰਗਲੈਂਡ ਵਿੱਚ ਸੈਟਲ ਨੇ, ਸਾਰਾ ਪਰਿਵਾਰ ਅੰਮ੍ਰਿਤਧਾਰੀ। ਮੰਗ ਵਧੀਆ ਪਰਿਵਾਰ ਤੋਂ ਸੋਹਣੀ ਸੁਨੱਖੀ ਤੇ ਘਰੇਲੂ ਤੇ ਅੰਮ੍ਰਿਤਧਾਰੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ +44 8986660390। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਿੰਘ, ਜਨਮ ਤਰੀਕ 1992, ਪੜ੍ਹਾਈ ਪਲੱਸ 2, ਕਾਸਟ ਜੱਟ ਸਿੱਖ, ਏਰੀਆ ਗੁਰਦਾਸਪੁਰ, ਜ਼ਮੀਨ 12 ਕਿੱਲੇ, ਇੱਕ ਮਸ਼ੀਨ, ਤਿੰਨ ਟਰੈਕਟਰ, ਕੰਮ ਖੇਤੀਬਾੜੀ, ਪਰਿਵਾਰ ਮੈਂਬਰ ਪਿਤਾ, ਇੱਕ ਭਰਾ ਮੈਰਿਡ, ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 76960 74708, ਦੂਜਾ ਮੋਬਾਈਲ ਨੰਬਰ 98775 98399। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੌਰ, ਜਨਮ ਤਰੀਕ 1993, ਹਾਈਟ 5 ਫੁੱਟ 3 ਇੰਚ, ਪੜ੍ਹਾਈ ਗ੍ਰੈਜੂਏਸ਼ਨ, ਕਾਸਟ ਰਵਿਦਾਸੀਏ, ਏਰੀਆ ਫਤਿਹਗੜ੍ਹ ਸਾਹਿਬ। ਲੜਕੀ ਦਾ ਤਲਾਕ ਹੋਇਆ। ਪਰਿਵਾਰ ਮੈਂਬਰ ਇੱਕ ਭਰਾ ਕੈਨੇਡਾ। ਮੰਗ ਵਧੀਆ ਪਰਿਵਾਰ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ। ਲੜਕਾ NRI ਹੋਵੇ, ਕਾਸਟ ਰਵਿਦਾਸੀਏ ਹੀ ਸੰਪਰਕ ਕਰਨ। ਇਹਨਾਂ ਦਾ ਮੋਬਾਈਲ ਨੰਬਰ 8194825642। ਨਾਮ ਸਿੰਘ, ਜਨਮ ਤਰੀਕ 22/6/1992, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਏਰੀਆ ਬਠਿੰਡਾ। ਲੜਕੇ ਦਾ ਤਲਾਕ ਹੋਇਆ, ਕੰਮ ਆਰਮੀ, ਜ਼ਮੀਨ 3 ਕਿੱਲੇ। ਪਰਿਵਾਰ ਮੈਂਬਰ ਪਿਤਾ ਖੇਤੀਬਾੜੀ ਕਰਦੇ, ਮਾਤਾ ਹਾਊਸ ਵਾਈਫ, ਇੱਕ ਭਰਾ ਇੱਕ ਭੈਣ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 8899708846। ਨਾਮ ਸਿੰਘ, ਲੜਕਾ ਸਪੇਨ, ਉਮਰ 41 ਸਾਲ, ਹਾਈਟ 5 ਫੁੱਟ 9 ਇੰਚ, ਪੜ੍ਹਾਈ ਪਲੱਸ 2, ਕੰਮ ਐਮਾਜ਼ੋਨ। ਲੜਕੇ ਦਾ ਤਲਾਕ ਹੋਇਆ, ਕਾਸਟ ਵਰਮਾ ਸੁਨਿਆਰੇ। ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੌਬ ਤੋਂ ਰਿਟਾਇਰਮੈਂਟ, ਮਾਤਾ ਹਾਊਸ ਵਾਈਫ, ਤਿੰਨ ਭੈਣਾਂ ਮੈਰਿਡ। ਮੰਗ ਵਧੀਆ ਪਰਿਵਾਰ ਤੋਂ ਲੜਕੀ ਦੀ ਲੋੜ ਹੈ। ਇਹਨਾਂ ਦਾ ਮੋਬਾਈਲ ਨੰਬਰ 0034654659747। ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ। ਨਾਮ ਹਨੀ, ਜਨਮ ਤਰੀਕ 18/8/1997, ਕਾਸਟ ਪਿਓਰ ਖੱਤਰੀ, ਸ਼ਹਿਰ ਬੁਢਲਾਡਾ, ਪੜ੍ਹਾਈ ITI, ਕੰਮ ਵੇਰਕਾ। ਪਰਿਵਾਰ ਮੈਂਬਰ ਮਾਤਾ ਪਿਤਾ, ਦੋ ਛੋਟੀਆਂ ਭੈਣਾਂ, ਮਕਾਨ ਕੋਠੀ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਇਹਨਾਂ ਦੀ ਕੋਈ ਮੰਗ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 80540 66097। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਨਾਮ ਕੁਮਾਰ ਮੰਗਲੀਕ, ਜਨਮ ਤਰੀਕ 23/8/1990, ਹਾਈਟ 5 ਫੁੱਟ 8 ਇੰਚ, ਜ਼ਿਲ੍ਹਾ ਲੁਧਿਆਣਾ, ਕਾਸਟ ਬਾਹਮਣ, ਪੜ੍ਹਾਈ ਬੀਟੈਕ, MBA, ਕੰਮ ਕੰਪਨੀ ਵਿੱਚ ਮੈਨੇਜਰ ਲੁਧਿਆਣੇ। ਮੰਗ ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ। ਲੜਕੀ ਜੌਬ ਕਰਦੀ ਹੋਵੇ। ਇਹਨਾਂ ਨੂੰ ਜਾਤੀ ਬੰਧਨ ਨਹੀਂ। ਇਹਨਾਂ ਦਾ ਮੋਬਾਈਲ ਨੰਬਰ 9781715013। ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ। ਸਾਡੇ ਦਿੱਤੇ ਹੋਏ WhatsApp number ਤੇ ਤੁਸੀਂ ਆਪਣਾ ਪੂਰਾ ਬਾਇਓਡਾਟਾ ਸੈਂਡ ਕਰੋ। ਸਾਡਾ WhatsApp number 9501592337।